ਕੀ ਹਾਲ ਆ ਦੋਸਤੋ? ਮੈਂ ਤੁਹਾਡਾ ਆਪਣਾ ਮੌੜ। ਅੱਜ ਖੜੇ ਆਂਗੇ ਮਾਨਸਾ ਪਟਿਆਲਾ ਰੋਡ ਤੇ, ਰਿਲਾਇੰਸ ਪੰਪ ਦੇ ਨਾਲ। ਇਹ ਪੰਪ ਆ ਬਾਈ ਜੀਓ ਦਾ, ਇਹਦੇ ਨਾਲ ਹੈਗਾ ਗਗਨ ਮੱਤੀ ਬਾਂਸ ਹਾਊਸ। ਇੱਥੇ ਬਾਈ ਆ ਬਾਂਸ ਦੇ ਘਰ ਆ, ਦੇਖੋ ਬਾਈ ਆਪ ਖੁਦ ਤਿਆਰ ਕਰਦੇ ਨੇਗੇ, ਬਹੁਤ ਵਧੀਆ। ਕਿਸੇ ਨੇ ਖੇਤ ਰੱਖਣੇ ਨੇਗੇ, ਛੱਤ ਉੱਪਰ ਰੱਖਣੇ ਨੇਗੇ, ਜਾਂ ਕੋਈ ਦੁਕਾਨਾਂ ਰੋਡ ਤੇ ਬਣਾ ਕੇ ਰੱਖਣੀਆਂ ਨੇ, ਹਨਾ। ਬਹੁਤ ਹੀ ਵਧੀਆ ਬਾਈ, ਜਿੰਨਾ ਵੀ ਕਹਿ ਦੋ ਕੱਲਾ ਇਹ ਨਹੀਂ, ਬਾਈਆਂ ਕੋਲੇ ਬਾਈ ਹਰੇਕ ਚੀਜ਼ ਹੈਗੀ। ਆਓ ਤੁਹਾਨੂੰ ਅੰਦਰ ਵੀ ਦਿਖਾਉਣੇ ਹੈਗੇ, ਆਜੋ ਬਾਈ। ਉਹ ਕਿਹੜੀ ਚੀਜ਼ ਹੈ ਜਿਹੜੇ ਬਾਈ ਆਪ ਨਹੀਂ ਤਿਆਰ ਕਰਦੇਗੇ? ਜੀਓ ਪੰਪ ਦੇ ਨਾਲ ਬਾਈ ਮਾਨਸਾ ਭੀਖੀ ਰੋਡ ਦੇ ਉੱਪਰ ਇਹ ਬਾਂਸ ਦੇ ਘਰ ਤਿਆਰ ਕਰਦੇ ਨੇ, ਪੇਂਟ ਵਗੈਰਾ ਕਰਕੇ ਦਿੰਦੇ ਨੇਗੇ। ਜਿੱਥੇ ਵੀ ਪੂਰੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਬਾਈ ਉਹ ਕਰਦੇ ਨੇਗੇ, ਆਰਡਰ ਤੇ ਭੇਜਦੇ ਨੇਗੇ, ਆਪ ਹੀ ਫਿਟਿੰਗ ਕਰਕੇ ਆਉਂਦੇ ਨੇ, ਸਭ ਕੁਝ ਆਪ ਕਰਦੇ ਨੇਗੇ। ਆਜੋ ਤੁਹਾਨੂੰ ਅੰਦਰ ਦਿਖਾਉਣੇ ਆ ਬਾਈਆਂ ਕੋਲੇ ਹੋਰ ਕੀ ਕੁਝ ਹੈਗਾ। ਬਹੁਤ ਟੌਪ ਟੌਪ ਦੀਆਂ ਚੀਜ਼ਾਂ ਬਾਈ, ਬਹੁਤ ਕਲਾ ਬਾਈਆਂ 'ਚ। ਅਸੀਂ ਆਏ ਸੀਗੇ ਅੱਜ ਬਾਈਆਂ ਕੋਲੇ ਕੁਝ ਸਮਾਨ ਲੈਣ, ਦੇਖਿਆ ਤਾਂ ਵੀ ਵੀਡੀਓ ਪਾਈਏ, ਰਿਹਾ ਨਹੀਂ ਗਿਆ ਬਾਈ, ਹਨਾ। ਹਰੇਕ ਚੀਜ਼ ਉਪਲਬਧ ਆ ਬਾਈਆਂ ਕੋਲੇ। ਦੇਖੋ ਬਾਈ, ਛੋਟੇ ਟੇਬਲ ਬੱਚਿਆਂ ਵਾਲੇ ਆ ਉੱਪਰ ਟੰਗੇ ਪਏ ਨੇ, ਆ ਦੇਖੋ। ਠੀਕ ਹੈ ਜੀ, ਇਹ ਬੈਂਤ ਦੀਆਂ ਕੁਰਸੀਆਂ ਬਾਈਆਂ ਕੋਲੇ, ਹਨਾ, ਆਰਾਮ ਕੁਰਸੀਆਂ ਆ ਗਈਆਂ, ਸੋਫੇ ਆ ਗਏ। ਉਹ ਕਿਹੜੀ ਚੀਜ਼ ਹੈ ਜਿਹੜੀ ਬਾਈ ਹੋਰਾਂ ਕੋਲੇ ਨਹੀਂ ਹੈਗੀ? ਆਜੋ ਬਾਈ, ਅੱਗੇ ਆਜੋ, ਦਿਖਾ ਦਈਏ। ਆ ਦੇਖੋ ਬਾਈ, ਡੈਕੋਰੇਸ਼ਨ ਵਾਲੀਆਂ ਚੀਜ਼ਾਂ। ਤੇ ਬਾਈਆਂ ਨੇ ਜਦੋਂ ਅਸੀਂ ਪੁੱਛਿਆ ਵੀ ਬਾਈ ਇਹਦੀ ਕੋਈ ਗਾਰੰਟੀ ਵਾਰੰਟੀ, ਬਾਈ ਕਹਿੰਦੇ 40-40 ਸਾਲ ਕੁਝ ਨਹੀਂ ਹੁੰਦਾ ਇਹਨਾਂ ਨੂੰ, 40-40 ਸਾਲ ਰੰਗ ਕਰਕੇ ਦੇਵਾਂਗੇ। ਵਾਜਬ ਰੇਟਾਂ ਤੇ ਆ, ਕੋਈ ਰੇਟ ਨਹੀਂ ਜ਼ਿਆਦੇ ਹੈਗੇਗੇ। ਬਹੁਤ ਹੀ ਸੋਹਣੀਆਂ ਚੀਜ਼ਾਂ ਬਾਈ, ਜਿਨ੍ਹਾਂ ਨੇ ਘਰ ਵਗੈਰਾ ਰੱਖਣੇ ਆ, ਇਹ ਚੀਜ਼ਾਂ ਰੱਖੋ ਬਾਈ ਘਰਾਂ 'ਚ। ਆਹ ਦੇਖੋ ਕੁਰਸੀਆਂ ਦੇਖੋ ਬਾਈ ਤੁਸੀਂ, ਆਹ ਸੋਫੇ ਬਾਈ, ਟੇਬਲ ਆ। ਠੀਕ ਹੈ ਜੀ, ਇੱਧਰ ਦਿਖਾ ਦਿੰਨੇ ਆ ਜੋ ਛੋਟੀਆਂ ਕੁਰਸੀਆਂ, ਆਹ ਬੱਚਿਆਂ ਵਾਲੇ ਟੇਬਲ ਬਾਈ ਛੋਟੇ, ਛੋਟੀਆਂ ਕੁਰਸੀਆਂ, ਵੱਡੀਆਂ ਕੁਰਸੀਆਂ, ਆਹ ਦੇਖੋ ਟੇਬਲ ਪਏ, ਆਹ ਵੱਡੇ ਮੂਹੜੇ ਪਏ ਦੇਖੋ ਬਾਈ, ਆਹ ਟੇਬਲ ਆ ਗਿਆ ਬਾਈ ਇਹਨਾਂ ਨਾਲ। ਉਹ ਕਿਹੜੀ ਆਈਟਮ ਹੈ ਜਿਹੜੀ ਬਾਈਆਂ ਕੋਲੇ ਹੈ ਨਹੀਂਗੀ? ਮਿਹਨਤ ਜ਼ਰੂਰ ਆ ਬਾਈ, ਮਿਹਨਤ ਦਾ ਮੁੱਲ ਮਿਲਦਾ ਲਾਜ਼ਮੀ ਹੈਗਾ। ਪਿੰਡ ਆ ਬਾਈਆਂ ਦਾ ਮੱਤੀ, ਗਗਨ ਦੇ ਨਾਮ ਤੇ ਆ ਬਾਈ ਦਾ ਸ਼ਾਪ। ਕਿਸੇ ਨੇ ਵੀ ਬਾਈ ਤੋਂ ਇਹ ਸਮਾਨ ਲੈਣਾਗਾ ਤਾਂ ਤੁਸੀਂ ਮਾਨਸਾ ਪਟਿਆਲਾ ਰੋਡ ਦੇ ਉੱਤੇ ਭੀਖੀ ਤੋਂ ਪਹਿਲਾਂ, ਭੀਖੀ ਤੋਂ ਪਹਿਲਾਂ ਪੰਪ, ਜੀਓ ਪੰਪ ਦੇ ਨਾਲ ਹੈਗਾ।
ਬਾਈ ਦਾ ਨੰਬਰ ਹੈ ਜੀ 98768 ਤੇ 76300, 98768 76300। ਬਹੁਤ ਵਧੀਆ ਕੰਮ ਲੱਗਿਆ ਬਾਈ, ਮਨ ਖੁਸ਼ ਹੋ ਗਿਆ ਦੇਖ ਕੇ। ਆਹ ਚੀਜ਼ਾਂ ਨੇ ਬਾਈ ਆਪਣੀਆਂ, ਆਪਾਂ ਤਾਂ ਵੀ ਬਣਾਉਟੀ ਚੀਜ਼ਾਂ 'ਚ ਵੜ ਗਏ ਹਨਾ, ਉਹ ਚੀਜ਼ਾਂ 'ਚ ਵੜ ਗਏ ਜਿਨ੍ਹਾਂ ਦੀ ਆਪਾਂ ਨੂੰ ਲੋੜ ਨਹੀਂ। ਆਹ ਚੀਜ਼ਾਂ ਰੱਖੋ ਬਾਈ ਘਰਾਂ 'ਚ ਡੈਕੋਰੇਸ਼ਨ ਵਾਸਤੇ। ਹੋਰ ਮਿਲਾਂਗੇ ਬਾਈ ਅੱਗੇ ਨਵੀਆਂ ਵੀਡੀਓ ਨਾਲ, ਓਨਾ ਚਿਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।